ਲੋ ਜੀ, ਰਸਤੇ ਕੇ ਵਿੱਚ ਆਂਦੇ ਆਂਦੇ ਆ ਗਏ ਆਪਾਂ ਸ਼- ਅ, ਸ਼ਿਵਲਿੰਗ। ਉਰੇ ਅ, ਸ਼ਿਵ ਜੀ ਦਾ ਮੰਦਿਰ ਹੈ, ਸ਼ਿਵਲਿੰਗ ਹੈ ਬਹੁਤ ਬੜੀ। ਉਰੇ ਨਾ ਰਾਵਣ ਨੇ ਤਪੱਸਿਆ ਕਰੀ ਤੀ, ਜਿੱਥੇ ਆਪਾਂ ਜਾ ਰਹੇ ਹਾਂ।
स्वर्ग की दूसरी पौड़ी।
ਰਾਵਣ ਨੇ, ਹਾਂ, ਕਿਹੜੀ ਸਵਰਗ ਕੀ, ਹਾਂ, ਸਵਰਗ ਕੀ ਦੂਸਰੀ ਪੌੜੀ ਹੈ ਉਰੇ ਬਣੀ ਵੀ। ਯਾਨੀ ਉਰੇ ਨਾ ਰਾਵਣ ਨੇ ਤਪੱਸਿਆ ਕਰੀ ਤੀ, ਉਹ ਜਗ੍ਹਾ ਪਰ ਆਏ ਹਾਂ ਆਪਾਂ। ਜੰਗਲ ਹੈ ਉਰੇ ਬਹੁਤ ਜ਼ਿਆਦਾ, ਤੁਸੀਂ ਦੇਖ ਹੀ ਸਕਦੇ ਹੋ, ਜੰਗਲ ਹੈ ਬਹੁਤ ਜ਼ਿਆਦਾ ਔਰ ਬਹੁਤ ਬੜੇ ਬੜੇ ਪੇੜ ਹੈ, ਜੰਗਲ ਹੈ। ਲੋ ਜੀ, ਆ ਗਏ ਫਿਲਹਾਲ ਸਾਰੇ ਜਾਣੇ, ਕਿਉਂਕਿ ਉਰੇ ਸਵਰਗ ਕੀ ਦੂਸਰੀ ਪੌੜੀ ਹੈ ਨਾਮ। ਦੇਖਦੇ ਹਾਂ ਜੀ ਜਾ ਕੇ ਆਪਾਂ ਵੀ। ਔਰ ਮੰਦਿਰ ਹੈ ਉਰੇ ਸ਼ਿਵ ਜੀ ਦਾ, ਅ, ਜਹਾਂ ਰਾਵਣ ਨੇ ਤਪੱਸਿਆ ਕਰੀ ਤੀ। ਰੂਪ, ਬਾਂਦਰ ਉਹਦੇ ਕਿੰਨੇ ਬੈਠੇ ਉੱਪਰ। ਜੋ ਤੂੰ ਰੂਪ ਕੀ ਉਂਗਲੀ ਫੜ, ਗਿਰ ਨਾ ਜਾਏ। ਉਹਦੇ ਬੈਠੇ ਉੱਪਰ ਬਾਂਦਰ, ਦਿਖਾਈ ਇਹਨੂੰ ਕਿੱਥੇ ਬੈਠੇ ਆ।
ਹਾਏ, ਚੜਨਾ ਬਹੁਤ ਔਖਾ ਉਧਰ
ਜਾ ਬੁਲਾ ਲਾ ਤੂੰ, ਮੈਂ ਭੇਜ ਦੇਣਾ, ਮੈਂ ਦੋ ਮਿੰਟ ਭੇਜ ਦੇਣਾ।
ਤੇ ਜਾਂਦੇ ਹੋਏ ਚੜेंगे ਨਾ, ਫਿਰ ਪਤਾ ਲੱਗੇਗਾ। ਆਂਦੇ ਵੇ ਤਾਂ ਰੁੜ ਰਹੇ ਆ ਆਪਾਂ, ਜਿਸ ਤਰ੍ਹਾਂ ਉੱਤਰ ਪੌੜੀ ਚੜੇ ਤੇ ਪੌੜੀ ਚੜ੍ਹਨੀ ਹੋਈ ਹੈਗੀ। ਲੋ ਜੀ, ਆ ਗਿਆ ਜੀ। ਰਾਵਣ ਨੇ ਤਪੱਸਿਆ ਕਰੀ ਤੀ ਜਹਾਂ, ਉਰੇ ਰਾਵਣ ਨੇ ਨਾ ਲੁੱਕ ਕੇ ਤਪੱਸਿਆ ਕਰੀ ਤੀ। ਹੈਲੋ ਬੰਦਰ, ਉਹਦੀ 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 ਬੈਠੀ ਉੱਪਰ। ਹਾਂ, ਇੱਕ ਉਹ ਬੈਠਿਆ, ਉਹ ਦੇਖ, ਉਹ ਬੈਠਿਆ ਇੱਕ, ਇੱਕ ਉੱਧਰ ਬੈਠਿਆ, ਉਹ ਦੇਖ, ਉਹ ਬੈਠੇ ਆ, ਉਹਦੇ ਕਿੰਨੇ ਬੈਠੇ ਬੰਦਰ। ਹੂੰ, ਦੇਖਣੇ ਆ ਨੇੜੇ, ਹੈਲੋ ਕਰਕੇ ਜਾਈ।
ਨਾ ਬਈ।
ਅੱਜ ਕਰਾਵਾਂ। ਇਹ ਤ੍ਰਿਪਤੀ, ਅੰਬ ਅੰਬੀਆਂ ਗਿਰੀ ਵੀਆਂ ਛੋਟੀ ਛੋਟੀਆਂ, ਉਹਦੇ ਕਿੰਨੀ ਗਿਰੀ ਵੀ ਹੈ।
ਚਲੋ।
ਚਲੋ।
ਪਹਿਲਾਂ ਉਰੇ ਕੁਝ ਨਹੀਂ ਥਾ।
ਹੂੰ, ਉਹਦੇ ਬੰਦਰ, ਉਹ ਦੇਖੋ, ਕੁਛ ਨਹੀਂ ਕਹਿੰਦਾ ਉਹ। ਚਲੋ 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 ਚਲੋ। ਇਹ ਗਊ ਮਾਤਾ, ਉਹ ਛੋਟੀ ਜੀ ਗਾਂ ਜੋ ਤਾਂ ਮਦਰੀ ਰਹਿ ਗਈ ਆ। ਦੇਖ ਗਾਂ ਛੋਟੀ ਜੀ, ਗਾਂ ਕਹਿ ਰਹੀ ਕਿੰਨੀ ਛੋਟੀ ਜੀ ਹੈ।
मेरे को ना कहती।
यहाँ पे ਜੁੱਤੇ ਕੱਢेंगे, ਜੁੱਤੀਆਂ ਇੱਧਰ ਕੱਢਣੀਆਂ, ਉਧਰ ਕੱਢਦੇ ਹੋਣੇ। ਉਹ ਤਾਂ ਕਹਿ ਰਹੀ ਇੱਧਰ ਜਾਣਾ, ਸਰੀਆ ਲੱਗ ਜਾਏਗਾ। ਇੱਧਰ ਨੂੰ ਹੈ ਮੰਦਰ, ਮੰਦਰ ਦਾ ਰਸਤਾ ਇੱਧਰ ਨੂੰ ਹੈ ਕਹਿ ਰਹੇ। ਜੈ ਬਾਬਾ, ਜੈ ਬਾਬੇ, ਜੈ ਹੋ, ਜੈ ਹੋ, ਜੈ ਹੋ, ਜੈ ਹੋ, ਜੈ ਹੋ। लो जी, गेट खुला। ओ तेरी, कितना बड़ा घंटा है। जय करो। ये देखो घंटा, ये देखो घंटा। यहाँ रावण ने ना तपस्या करी थी, है ना? वो देख शिवलिंग कितना बड़ा।
शिवलिंग देख किड्डा बड़ा। <laughs> ये देख, चल ये है जी शिवलिंग, ये वो शिवलिंग है।
ਇਹ ਸ਼ਿਵ ਜੀ ਇਹ ਜਦ ਸ਼ਿਵ ਜੀ ਪ੍ਰਗਟ ਨਹੀਂ ਨਾ ਹੋਏ, ਫਿਰ ਰਾਵਣ ਦੇ ਗੁੱਸੇ ਮਾਰ ਕੇ ਗੁੱਠ ਉਹ ਪੈਰ ਮਾਰਿਆ ਤਾਂ ਇਹ ਗੁੱਠਾ ਦਾ ਨਿਸ਼ਾਨ ਹੈ ਰਾਵਣ ਦੇ।
बताइए क्या चीज है। हाँ अच्छा, रावण के गुट्ठे का निशान है यो ਪਿਆ ਵਾ।
ਇਹ ਹਰ ਸਾਲ ਇੱਕ ਸੌ ਜਿਤਨਾ ਉੱਪਰ ਨੂੰ ਹੁੰਦਾ ਜਾ ਰਿਹਾ ਹੈ।
अच्छा, हर साल बध जायो अपने आप।
टिक्का लाओ यार।
शक्ति है बाबे माँ, जय बाबे शाह शिव भोलेनाथ भोलेनाथ।
शायद ये वही हिस्ट्री है क्या?
ये देखिए रावण ने ना गुट्ठा मारा हुआ, गुस्से में पैर मारा था, उसको गुट्ठा लगा था यहाँ पर, देख तो ना गुट, हाँ
एक मैंने वीडियो देखी थी, जब ऊपर टच कर जाएगी तो कलयुग का अंत है, ये वही है।
पता नहीं वही है, हाँ वही है।
और ही है
ये देखो, ये तो बहुत ज्ञानी है, बहुत कुछ ਲੱਭ ਕੇ ਰੱਖਿਆ हुआ इन्हें, अंतर्यामी है।
एक वो भी तो है जिसका चार भी
हाँ ये वो मंदिर है जी, ऐतिहासिक मंदिर है जहाँ ना रावण ने तपस्या करी थी और रावण ने गुस्से के बीच आके ना पैर मारा था इसके ना, मतलब यहाँ पर पैर लगा हुआ, ये देखो ये अंगूठे का निशान है लगा हुआ, ये देखो ये उस टाइम ना रावण के अंगूठे का निशान लगा हुआ, तो गुस्से के बीच आके।
यहाँ खुशी होनी चाहिए मैंने रावण
ये हर साल ना शिवलिंग ਵੱਧਦਾ ਜਾਂਦਾ, ਇਤਿਹਾਸਿਕ ਹੈ, ਚਮਤਕਾਰੀ ਹੈ। ਹਰ ਸਾਲ ਨਾ ਇਹ ਸ਼ਿਵਲਿੰਗ ਵੱਧਦਾ ਜਾਏਗਾ ਉੱਪਰ ਔਰ ਕਹਿੰਦੇ ਆ ਨਾ ਉੱਪਰ ਤੱਕ ਹੋ ਜਾਣਾ, ਵੱਧ ਜਾਣਾ ਇਸਨੇ।
ठंडा हो रहा है।
ਹਾਈ ਕਿੰਨਾ ਸੋਹਣਾ ਠੰਡਾ ਹੈ।
नहीं फर्श भी
ਜੈ ਸ਼ਿਵ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ। ये वो शिवलिंग है जो देख लो,
ठंडा है ना ये।
ये वो शिवलिंग है जहाँ हर साल ਵੱਧਦੀ ਜਾਏਗੀ। ਇਹ ਹਰ ਸਾਲ ਇੱਕ ਇੰਚ ਵੱਧ ਜਾਂਦੀ ਹੈ, ਕਹਿ ਰਹੇ ਹਨਾ, ਇੱਕ ਇੰਚ ਕਹਿ ਰਹੇ ਆ ਨਾ ਸਾਲ ਬਾਅਦ।
हाँ, जब यहाँ पर टच कर जाएगी
ਹਾਂ, ਹਰ ਸਾਲ ਇੱਕ ਇੰਚ ਵੱਧ ਜਾਏਗੀ। ਆਹ ਆਪਣੇ ਆਪ ਬੜੀ ਹੁੰਦੀ ਜਾ ਆਇਓ।
और और तो उसमें एक गुफा में हो शिवलिंग।
ਨਹੀਂ ਇਹੀ ਹੋਣਾ।
ऐसी बहुत सारी जगह है हिस्टोरिकल।
ਲੋ ਜੀ, ਇਹ ਇਤਿਹਾਸਿਕ ਮੰਦਿਰ ਹੈ ਜੋ ਤੁਹਾਨੂੰ ਦੱਸਿਆ ਜੀ। ਹੈ ਜੀ ਆਪਾਂ ਨੇ ਜੋ ਦਿਖਾਇਆ ऐतिहासिक मंदिर है जहाँ रावण ने तपस्या करी थी और रावण यहाँ खुद साक्षात रावण आया हुआ, रावण ने तपस्या करी थी। ये ना घंटियां ही बजाई जा रही है, इन्होंने ਚੋ ਚੜਿਆ ਪਿਆ ਘੰਟੀਆਂ ਦਾ। ਇਹ ਘੰਟੀਆਂ ਵਜਾ ਰਿਹਾ ਤੂੰ, ਇਹਦੀ ਕਿੱਡੀ ਬੜੀ ਹੈ ਹਨਾ, ਸੋਹਣੀ ਲੱਗ ਰਹੀ ਹੈ।
ਮਾਰਕੰਡਾ ਰਿਸ਼ੀ ਦਾ ਨਾ ਜਿਹੜਾ, ਉਹਨੇ ਵੀ ਸ਼ਿਵ ਜੀ ਇਸ ਸ਼ਿਵਲਿੰਗ ਨਾਲ ਪੂਜਾ ਕਰੀ ਸੀ।
ਹਾਂ ਇੱਕ ਮਿੰਟ, ਮਾਰਕੰਡੇ ਨੇ।
ਹਾਂ, ਇਹਨੂੰ ਜੱਫੀ ਪਾ ਕੇ ਬੈਠਿਆ ਤਾ।
ਅੱਛਾ ਹਾਂ, ਮੈਂ ਦੇਖਿਆ ਉਹ ਮਾਰਕੰਡੇ ਕੀ ਫੋਟੋ।
ਉਹੀ ਉਹੀ ਸ਼ਿਵਲਿੰਗ ਹੈ।
ਅੱਛਾ ਲੋ ਜੀ, ਜਿਹੜਾ ਮਾਰਕੰਡਾ ਹੈ ਨਾ, ਮਾਰਕੰਡਾ ਕਹਿੰਦੇ ਆਪਾਂ, ਉਹਨੇ ਵੀ ਉਰੀ ਉਰੀ ਸ਼ਿਵ ਜੀ ਕੇ ਮਤਲਬ ਤਪੱਸਿਆ ਕਰੀ ਤੀ ਉਰੀ ਉਹ ਸ਼ਿਵਲਿੰਗ ਤੇ।
ਇਹਦੇ ਉੱਪਰ ਨਿਸ਼ਾਨ
ਉਰੇ ਰਾਵਣ ਆਇਆ ਵਾ ਸਾਕਸ਼ਾਤ, ਰਾਵਣ ਨੇ ਨਾ ਗੁੱਠਾ ਮਾਰਿਆ ਵਾ ਉੱਥੇ, ਪੈਰ ਹੈ ਛਪਿਆ ਵਾ ਹੈ ਨਾ।
ਉਹ ਦੇਖ, ਆਇਆ ਹੋਰ ਦਿਖਾਵਾਂ ਤੁਹਾਨੂੰ।
ਹੋਰ ਕੀ ਚੀਜ਼ ਹੈ?
ਆ ਸਾਰੀ ਪਿੰਡੀ ਹੈ ਜਿੱਥੇ ਜਿੱਥੇ ਤਪੱਸਿਆ ਕਰੀ ਸੀ ਨਾ, ਜਿੱਥੇ ਜਿੱਥੇ ਦਿਖਾ ਰਿਹਾ ਤਾ।
ਹਾਂ
ਇਹ ਤਾਂ ਹੁਣ ਬਣਾ ਦੇਣੇ, ਪਹਿਲਾਂ ਹੀ ਹੋਆ।
ਅੱਛਾ
ਇੱਕ,
ਹਾਂ, ਇਹ ਪਿੰਡੀਆਂ ਜੀ ਉਰੇ ਬਣੀਆਂ ਹੋਈਆਂ।
ਤਿੰਨ, ਆਇਆ।
ਇੱਧਰ ਹੈ। ਦੋ, ਤਿੰਨ ਹੋ ਗਈਆਂ।
ਤਿੰਨ, ਚਾਰ,
ਚਾਰ ਇਹ ਹੋ ਗਈਆਂ, ਚੌਥੀ ਇਹ ਹੋ ਗਈ।
ਆਏ ਪੰਜ, ਛੇ, ਸੱਤ, ਅੱਠ, ਨੌ,
ਵਾਓ।
ਇੱਕ ਉੱਧਰ ਹੈ, ਗਿਆਰਾਂ, ਬਾਰਾਂ।
ਹੂੰ, ਕਿਤਨੀਆਂ ਹਨਾ, ਸਾਰੀਆਂ ਪਿੰਡੀਆਂ ਬਣੀ ਵੀਆਂ ਏ।
ਪੂਰਾ ਤਪੱਸਿਆ ਕਰੇ ਕਰਦਾ ਬੈਠ ਬੈਠ ਕੇ।
ਹਾਂ, ਇਹ ਪਿੰਡੀਆਂ ਉਹਨਾਂ ਕੀ ਆ ਜੋ ਸਾਧੂਆਂ ਨੇ ਕਰੀ ਵੀਆਂ ਤਪੱਸਿਆ।
ਸਾਰੇ ਆ ਉਸ ਤੇ ਰਾਵਣ ਰਾਵਣ ਤੇ ਬਾਅਦ ਜਿੰਨੇ ਜਿਹੜੇ ਵੀ ਉਰੇ
ਜਿੰਨੇ ਵੀ ਸਾਧੂ ਹੈ। ਇੱਧਰ ਜੰਗਲ ਹੈ, ਦੇਖੋ ਕਿੱਡੇ ਕਿੱਡੇ ਉੱਪਰ ਤੱਕ ਪੇੜ ਹੈ। ਬੈਕ ਸਾਈਡ ਜੰਗਲ ਹੈ ਪੂਰਾ ਪਿਛਲੇ ਪਾਸੇ। ਇੱਧਰ ਹੈ ਜੀ ਜੰਗਲ, ਪਿੱਛੇ ਪੂਰਾ ਜੰਗਲ ਹੈ, ਜੰਗਲੀ ਏਰੀਆ ਹੈ ਪੂਰਾ, ਜਿੱਥੇ ਤਪੱਸਿਆ ਪਹਿਲਾਂ ਜੰਗਲਾਂ ਦੇ ਵਿੱਚ ਤਪੱਸਿਆ ਕਰੇ ਕਰਦੇ ਤੇ ਨਾ ਲੋਕ ਜੰਗਲਾਂ ਦੇ ਵਿੱਚ ਹਨਾ, ਤਾਂ ਕਰਕੇ ਇਹ ਨਾ ਉਰੇ ਰਾਵਣ ਆਇਆ ਹੋਇਆ, ਉਹ ਵੀਡੀਓ ਸ਼ੂਟ ਕਰੀ ਹੈ ਥੋੜੀ ਜੀ। ਆ ਗਏ, ਅੱਗੇ ਆ ਗਈ। ਕਿੱਧਰ ਗਈ ਹੋ?
सीढ़ियाँ।
ਹਾਂਜੀ, ਆ ਗਈ।
छोटी छोटी।
ਹਾਂ, ਲੈ ਲਓ, ਅੰਬੀਆਂ ਬਹੁਤ ਗਿਰੀ ਪਈਆਂ ਔਰ ਉਹਦੇ ਹੇਠਾਂ ਚੱਕ ਲਿਓ।
देखो, सीढ़ियाँ बन गई है।
आज हम जंगल देखेंगे पूरा। ये जंगल है, पूरा जंगल जंगल है। आधी रात है, इधर नदी जा रही है पूरी।
ये कुंडा, इसमें तो पानी, इसमें तो जल लेना शिव जी जी पर चढ़ाने वास्ते।
अच्छा अच्छा अच्छा, ਕਿਹਨੇ ਕਿਹਾ? ਅੱਛਾ।
चलो।
ਉਹਦੀ ਮੱਛੀਆਂ ਜਾ ਰਹੀਆਂ ਵਿੱਚੇ, ਪਾਣੀ ਦੇ ਵਿੱਚ ਵੀ ਮੱਛੀਆਂ ਹੈ ਜੋਤ, ਦੇਖੀਆਂ ਮੈਂ। ਉਧਰ ਦੇਖ। ਥੱਕ ਗਈ ਅੱਜ, ਹਾਏ ਰੱਬ। ਇਹ ਦੇਖੋ ਪੌੜੀਆਂ, ਪੌੜੀਆਂ ਚੜਨਾ ਪੈ ਰਿਹਾ। ਹਾਏ, ਮਿਲੇ ਅੰਬ, ਮਿਲੇ ਅੰਬ ਗਿਰੇ ਵੇ, ਛੋਟੀ ਛੋਟੀ ਅੰਬੀਆਂ ਹਨਾ ਗਿਰੀ ਵੀਆਂ।
ਪਤਾ ਕਿੰਨੀ ਵਧੀਆ ਹੈ।
हाँ, ये पूरा जंगल है, जंगल देखो, घना जंगल। रात को तो नहीं कोई ਉਰੇ ਜੋ ਤੁਝੇ ਤੈਨੂੰ ਰਾਤ ਨੂੰ ਛੱਡ ਦੇ ਉਰੇ ਰਹਿ ਜਾਏਗੀ? ਡਰ ਬਹੁਤ ਲੱਗੇਗਾ ਰਾਤ ਨੂੰ ਹਨਾ। ਪੂਰੇ ਕੱਚੇ ਅੰਬ ਖਾ ਲਏ। ਉਹਦੇ ਕਿੰਨੀ ਪਈਆਂ ਪਰਾਂ ਗਿਰੀ ਵੀਆਂ। ਹੂੰ ਬਸ ਹੁਣ ਇੰਨੀ ਨਹੀਂ ਖਾਏ ਕਰਦੇ, ਬਸ ਘੰਟਾ ਟੁੱਟ ਜਾਏਗਾ। ਚਲੋ ਆਓ ਆਓ ਬੱਚੋਂ। ਇਹ ਬਸ ਕਰੋ, ਪਈਆਂ ਘਰਾਂ ਪਈਆਂ, ਉਹ ਖਾ ਲਿਓ।
बच्चे के साथ।
ਪਾ ਲੈ ਜੁੱਤੇ, ਮੇਰੀ ਸੈਂਡਲ, ਮੇਰੀ ਜੁੱਤੀ। ਰੂਪ, ਤੇਰੇ ਸੈਂਡਲ ਕਿੱਧਰ ਪਏ ਆ? ਉਹ ਪਏ ਆ। ਕੱਚੀ ਅੰਬੀਆਂ ਬਾਅਦ ਕੇ ਵਿੱਚ, ਪਹਿਲਾਂ ਆਪਣੇ ਸੈਂਡਲ ਪਾ। ਚਲੋ ਬੈਠ ਕੇ ਪਾ ਸੈਂਡਲ।
ਹੂੰ ਨਾ ਉੱਪਰ ਤਾਂ ਵੈਸੇ ਹੀ ਬਣਾ ਰਹੇ ਆ, ਕੁਛ ਕੁਛ ਬਣਾ ਰਹੇ ਆ ਉੱਪਰ ਤਾਂ।
ਲੈ ਉਰੇ।
ਇਹ ਦੀਦੀ ਕਹਿ ਰਹੀ ਮੈਨੂੰ ਅੰਬ ਚਟਨੀ ਬਣਾਣੀ ਹੈ, ਦੀਦੀ ਨੇ ਅੰਬ ਉਠਾਏ ਹੈ।
नहीं, मैंने नहीं बनानी है, मेरे घर में पड़ी है, हम
ਲੈ ਤ੍ਰਿਪਤੀ ਆ ਵੀ ਪਾ ਲੈ ਵਿੱਚ ਨੇ ਵੀਰ ਕੀਆਂ
क्या खाने में।
ਇੱਕ ਲੈ ਲੈ ਲੈ
चलो
ਚਟਨੀ ਬਣ ਜਾਣੀ ਹੈ।
हाँ ये नोनी के इसमें पै दो, बाद में ले लियो, गड्डी में रख देगी ना यो।
ਹਾਏ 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 ਹਾਏ। ਚਲੋ तो लो जी हम चुग रहे हैं ਆਮ। ਅੰਬ ਚੁਗ ਲਏ ਸਾਨੇ ਬਹੁਤ ਜ਼ਿਆਦਾ, ਬਹੁਤ ਇਕੱਠੇ ਕਰ ਲਏ ਅੰਬ। ਹੁਣ ਅਸੀਂ ਜਾਣਾ ਮਾਰਕੀਟ ਅੰਬ ਵੇਚਣ, ਕਿਉਂਕਿ ਬਹੁਤ ਇਕੱਠੇ ਕਰ ਲਏ
दिखा दो, दिखा दो ना एक बारी नोनी दिखा।
ਅੰਬ, ਬਹੁਤ ਇਕੱਠੇ ਕਰ ਲਏ। ਵੀਰ ਕਹਿ ਰਿਹਾ ਦਿਖਾ ਦਿਓ, ਤੇ ਇਤਨੇ ਅੰਬ ਇਕੱਠੇ ਕਰੇ ਆ। ਹੁਣ ਅਸੀਂ ਕਰੂੰਗੇ ਸੇਲ, ਜਿਹਨੇ ਲੈਣੇ ਆ ਲੈ ਕੇ ਆ ਸਕਦਾ ਲੈਣ। ਔਰ ਮਾਰਕੀਟ ਜਾ ਰਹੇ ਆ ਵੇਚਣ, ਅੰਬ ਬਹੁਤ ਇਕੱਠੇ ਕਰ ਲਏ।
एक यो पड़ा पत्थर
ਔਰ ਮੇਰੇ ਫੋਨ ਕੀ ਬੈਟਰੀ ਵੀ ਡਾਊਨ ਹੋ ਗਈ। ਤੇ ਮੈਂ ਹੁਣ ਆਪਾਂ ਵਲੋਗ ਦਾ ਕਰਦੇ ਆ ਐਂਡ ਹਨਾ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਇਹ ਘਰ ਬਣਾਏ ਵੇ ਲੋਕਾਂ ਨੇ, ਮੈਨੂੰ ਲੱਗਦਾ ਸੁੱਖਾਂ ਬਾਰ ਆਂਦੀਆਂ ਹੋਣੀਆਂ, ਜਿਸ ਤਰ੍ਹਾਂ ਪਹਿਲਾਂ ਆਪਾਂ ਮਾਤਾ ਰਾਣੀ ਆਪਾਂ ਘਰ ਨਹੀਂ ਬਣਾਉਂਦੇ।
बना रखा था,
ਹਾਂ
बने भी तो है।
बालक नाथ बनाया था वहाँ।
ले ये कहीं कोठियां भी तैयार करूंगा मैं।
ਚਲੋ ਸੁੱਖਾਂ ਵਾਰ ਆਂਦੀਆਂ ਹੋਣੀਆਂ ਹਨਾ, ਤਾਂ ਬਣਾਉਂਦੇ ਹੋਣੇ। ਨੀਚੇ ਵੀ ਬਹੁਤ ਅੰਬ ਪਏ ਆ ਖਿੰਡੇ ਵੇ। ਆ ਦੇਖੋ ਹੁਣ ਨੀਚੇ ਵੀ ਤੁਹਾਨੂੰ ਉਤਰਨਾ ਪੈਣਾ ਹੈ। ਉਹ ਦੇ ਕਿੱਡੀ ਕਿੱਡੀ ਪਈਆਂ ਤ੍ਰਿਪਤੀ, ਉਹ ਦੇਖ,
उतर लेगा खुद
ए
ਉਹ ਦੇ ਕਿੰਨੀ ਪਈਆਂ, ਉਹ ਦੇਖ ਲੈਣ ਲੱਗੀ ਪਈ ਐ।
कहाँ से
ਉਹ ਦੇ ਕਿੰਨੀ ਪਈਆਂ, ਬੜੀ ਬੜੀਆਂ, ਅਸਲੀ ਤਾਂ ਉਹ ਪਈਆਂ। ਆਹ ਔਰ ਇਹਨੂੰ ਉਤਰਨਾ ਪੈਣਾ ਤੁਹਾਨੂੰ, ਇੱਧਰ ਤੇ ਉਤਰਨਾ ਪੈਣਾ ਸਿੱਧਾ, ਫੇਰ ਚੱਕੀਆਂ ਜਾਏਗੀਆਂ।
चार तो पड़ रहा।
ਹਾਂ ਇਹ ਤਾਂ ਚਾਰ ਮਹੀਨੇ ਤੱਕ, ਦੋ ਮਹੀਨੇ ਤੱਕ ਖਾਇਆ ਜਾਏਗਾ।
जाओ जाओ ले जाओ।
ਤੇ ਵੀਰ ਗਿਆ ਅੰਬ ਲੈਣ, ਮੈਂ ਵੀਰ ਨੂੰ ਭੇਜਿਆ, ਮੈਂ ਕਿਹਾ ਵੀਰ ਬੜੀ ਬੜੀਆਂ ਅੰਬ ਗਿਰੇ ਪਏ ਆ ਉਰੇ, ਚੱਕ ਲਓ, ਬਹੁਤ ਪਏ ਆ ਉਰੇ, ਚਲੋ ਕੰਮ ਆ ਜਾਂਦੇ ਆ ਹਨਾ, ਕਿਉਂਕਿ ਵੈਸੇ ਹੀ ਗਿਰੇ ਪਏ ਆ, ਵੇਸਟ ਹੈ, ਸਾਫ ਸੁਥਰੇ ਆ ਵੈਸੇ।
वीर भी आगे आगे भाग रहा। वीर यहाँ पड़े, वीर
ਹਾਂ ਉਹ ਦੇਖੋ ਕਿੰਨੇ ਪਏ ਆ, ਇਹ ਤਾਂ ਬਹੁਤ ਹੈ। ਇੱਕ ਲਿਫਾਫਾ ਚਾਹੀਦਾ ਹਨਾ, ਲਿਫਾਫਾ ਨਹੀਂ ਹੈ, ਖਾਲੀ ਲਿਫਾਫਾ ਨਹੀਂ ਹੈ।
वो पड़े वीर देख, और वीर वो पड़ा देख वीर।
छोटे छोटे नहीं कहीं है।
ਹੂੰ ਛੋਟੇ ਛੋਟੇ ਆ,
बड़े ले लो, बहुत बड़े।
ਬੜੇ ਵੀ ਹੈ। ਆ ਦੇਖੋ ਆ ਕਿੱਡੇ ਕਿੱਡੇ ਆ, ਦੇਖ ਇੱਧਰ ਇੱਧਰ ਬੜੇ ਆ, ਉਹ ਗਿਰੇ ਪਏ, ਪਰ ਜਗ ਉਹ ਨਹੀਂ ਹੈ, ਖਾਲੀ ਲਿਫਾਫਾ ਹੋਣਾ ਕਹੀਂ ਗਿਰਿਆ ਉਹ ਦੇਖ ਲਿਓ, ਧੋਣੀਆਂ ਹੀ ਆ ਘਰਾਂ ਜਾ ਕੇ।
बोतल के पास बड़े बड़ा एक बोतल के पास पड़ा।
हाँ उठाएगा चाचू।
कौन सी बोतल के पास पड़ा है?
ये देख बोतल, उसਨੂੰ कह रही बोतल।
ये तो खराब है।
ਹਾਂ, ਖਾਸੀ ਪਈਆਂ ਇੱਧਰ ਤਾਂ ਗਿਰੀ ਵੀਆਂ।
हम्म।
ਉਹ ਦੇਖ ਅੱਗੇ ਕਿੰਨੀਆਂ, ਅੱਗੇ ਅੱਗੇ ਬੰਦਾ ਅੱਗੇ ਅੱਗੇ ਵਧੀ ਜਾਏ ਬਸ, ਹਨਾ। ਲੋ ਜੀ, ਆਪਾਂ ਕਰਦੇ ਹਾਂ ਵਲੋਗ the and, ਕਿਉਂਕਿ ਜੇ ਮੈਂ ਹੁਣ ਵਲੋਗ ਸ਼ੂਟ ਕਰੀਗੀ, ਮੇਰੀ ਬੈਟਰੀ ਫੋਨ ਕੀ ਡਾਊਨ ਡੈਡ ਹੈ ਬਿਲਕੁਲ। ਤੇ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ। ਔਰ ਜਿੱਥੇ ਅਸੀਂ ਆਏ ਤੇ ਤੁਹਾਨੂੰ ਮੈਂ ਦੱਸਿਆ ਉਰੇ ਕਿਆ ਕਹਿੰਦੇ ਆ, ਮੈਂ ਫੇਰ ਭੁੱਲ ਗਈ, ਰਾਵਣ, ਹਾਂ, ਰਾਵਣ ਆਇਆ ਤਾਂ ਉਰੇ ਤਪੱਸਿਆ ਕਰੀ ਤੀ ਰਾਵਣ ਨੇ। ਇਹ ਜੰਗਲ ਹੈ ਜੀ ਬਹੁਤ ਜ਼ਿਆਦਾ, ਇੱਧਰ ਜੰਗਲ ਹੈ, ਬਹੁਤ ਜ਼ਿਆਦਾ ਜੰਗਲ ਹੈ। ਇਹ ਸਾਤੋਂ ਨਾ ਮੇਰੇ ਪਿੰਡ ਤੋਂ ਪੌਣੇ ਇੱਕ ਘੰਟੇ ਦਾ ਰਸਤਾ ਹੀ ਹੈ। ਇੱਧਰ ਜੰਗਲ ਹੈ ਬਹੁਤ ਜ਼ਿਆਦਾ। ਵੈਸੇ ਮੈਂ ਨਿਕਲਦੀ ਨਹੀਂ, ਲੇਕਿਨ ਮੇਰੇ ਏਰੀਆ ਦੇ ਵਿੱਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਹੈ। ਤੇ ਜੇ ਤੁਸੀਂ ਕਦੇ ਵੀ ਵਿਜ਼ਿਟ ਕਰੋਗੇ ਨਾ, ਤੁਸੀਂ ਕਾਲੇ ਅੰਬ ਆ ਜਿਓ। ਕਾਲੇ ਅੰਬ ਤੋਂ ਤੀਹ ਕਿਲੋਮੀਟਰ ਦੂਰ ਹੈ ਇਹ। ਮੈਂ ਦੱਸ ਦਾਂਗੀ ਤੁਹਾਨੂੰ ਕਿੱਥੇ ਆਣਾ ਹੈ। ਤੇ ਬਾਕੀ ਉਰੇ ਨਾ ਰਾਵਣ ਨੇ ਤਪੱਸਿਆ ਕਰੀ ਤੀ। ਸ਼ਿਵਲਿੰਗ, ਸ਼ਿਵਜੀ ਜੀ ਦਾ ਮੰਦਿਰ ਹੈ, ਸ਼ਿਵਜੀ ਮਹਾਰਾਜ ਦਾ ਮੰਦਿਰ ਹੈ ਔਰ ਸ਼ਿਵਜੀ ਮਹਾਰਾਜ ਦਾ ਮੰਦਿਰ ਹੈ। ਤੇ ਆਪਣਾ ਤਪੱਸਿਆ ਕਰੀ ਤੀ ਰਾਵਣ ਨੇ, ਤੇ ਜਦੋਂ ਰਾਵਣ ਨੂੰ ਦਰਸ਼ਨ ਨਹੀਂ ਹੋਏ ਤੇ ਸ਼ਿਵਜੀ ਮਹਾਰਾਜ ਕੇ, ਤੋਂ ਰਾਵਣ ਨੇ ਨਾ ਪੈਰ ਮਾਰਿਆ ਤਾਂ ਲੱਤ ਮਾਰੀ ਤੀ। ਉਹ ਗੁੱਠੇ ਦਾ ਨਿਸ਼ਾਨ ਵੀ ਛਪਿਆ ਹੋਇਆ ਸ਼ਿਵਲਿੰਗ ਪਰ। ਉਰੇ ਨਾ ਕਹਿੰਦੇ ਸ਼ਿਵਲਿੰਗ ਇੰਨੀ ਜ਼ਿਆਦਾ ਸ਼ਿਵਲਿੰਗ ਵਧੀਆ ਨਾ, ਤੇ ਉਰੇ ਸ਼ਿਵਲਿੰਗ ਹਰ ਸਾਲ ਇੱਕ ਇੰਚ ਵੱਧ ਜਾਂਦੀ ਹੈ, ਆਪਣੇ ਆਪ ਬੜੀ ਹੁੰਦੀ ਜਾ ਰਹੀ ਹੈ ਸ਼ਿਵਲਿੰਗ। ਇੰਨੀ ਸ਼ਕਤੀ ਆ ਉਰੇ, ਸ਼ਿਵਲਿੰਗ ਆਪਣੇ ਆਪ ਬੜੀ ਹੁੰਦੀ ਜਾ ਰਹੀ ਹੈ। ਤੇ ਕਹਿੰਦੇ ਇੰਨੀ ਬੜੀ ਹੋ ਜੂਗੀ ਹੌਲੀ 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 ਹੌਲੀ, ਕਹਿੰਦੇ ਉੱਪਰ ਤੱਕ ਆ ਜੂਗੀ। ਬਾਕੀ ਦੇਖਦੇ ਆ ਵੀ ਕਿਆ ਸੱਚਾਈ ਹੈ, ਕਿਆ ਨਹੀਂ ਹੈ। ਔਰ ਵੀਰ ਨੇ ਇਕੱਠੇ ਕਰ ਲਏ ਅੰਬ ਬਹੁਤ ਜ਼ਿਆਦਾ, ਯਾਨੀ ਅਸੀਂ ਦੋ ਕੁਇੰਟਲ ਤਾਂ ਕਰ ਲਏ ਹੋਣੇ। ਤੇ ਹੁਣ ਅਸੀਂ ਜਾ ਰਹੇ ਹਾਂ ਮੰਡੀ ਦੇ ਵਿੱਚ, ਦੇਖਦੇ ਹਾਂ ਕਿਆ ਰੇਟ ਲੱਗਦਾ, ਫਿਰ ਵੰਡ ਕੇ ਸਾਰੇ ਜਣੇ ਪਾਰਟੀ ਕਰੂੰਗੇ, ਹਨਾ। ਜਿੰਨੇ ਕੁ ਵਿਕੇਂਗੇ ਸਾਡੇ ਅੰਬ, ਓਨੀ ਅਸੀਂ ਪਾਰਟੀ ਕਰਨੀ ਹੈ। ਤੇ ਕਰਦੇ ਹਾਂ ਜੀ ਵਲੋਗ the and, ਜ਼ਿਆਦਾ ਲੰਬਾ ਵਲੋਗ ਹੋ ਜਾਊਗਾ। ਤੇ ਨੈਕਸਟ ਵੀਡੀਓ 'ਚ ਮਿਲਦੇ ਹਾਂ ਆਪਾਂ ਹੁਣ, ਹਨਾ। ਤੇ ਤਦ ਤੱਕ ਕੇ ਲਈ ਬਾਏ, ਟੇਕ ਕੇਅਰ। ਦੀਦੀ, ਦੀਦੀ, ਆਪ ਨੂੰ ਕੈਸਾ ਲੱਗਿਆ ਮੇਰੇ ਗੱਲ ਘੁੰਮ ਗਏ?
बहुत अच्छा लगा।
कंपनी कैसी लगी? ठीक लगी।
अच्छा लगा, बहुत अच्छी लगी।
और बच्चे भी चलो खुश है, मस्ती इंजॉय करया बच्चों ने भी, क्योंकि हाँ, ਇਹ ਬੱਚੇ ਚੀਜ਼ੀਆਂ ਫੇਰ ਲਿਆਏ, ਕਿਉਂਕਿ ਬੱਚਿਆਂ ਨੂੰ ਚੀਜ਼ੀਆਂ ਦੇ ਬਿਨਾ ਕੋਈ ਕੰਮ ਨਹੀਂ ਹੈਗਾ।
बच्चे तो ये देखो।
ਚਲੋ ਜੀ, ਚੱਲਦੇ ਆ। ਉਹ ਮੇਰਾ ਪੁੱਤ ਵੀ ਥੱਕ ਗਿਆ, ਹਾਏ ਹਾਏ।
ये देखो, ये आम तो दिखा दो और।
ਹਾਏ ਹਾਏ। ਹਾਏ ਹਾਏ, ਥੱਕ ਗਿਆ। ये आम लिए हैं इसने ਅੰਬ, ये इतने वाले तृप्ति ले आई।
दो दो किलो होने।
अब तृप्ति सेठ है, क्योंकि सारे ਅੰਬ ਇਸਨੂੰ ਫੜਾ ਦੇ। अब ये मंडी में जा रही है बेचण। अब देखते हैं किन्ने के उतरेंगे, तो तृप्ति बनेगा सेठ।
नहीं, इसका वो कच्चा आम बनाना आता है?
है कच्चा?
आम पन्ना।
हाँ हाँ इसके पापा बनाते हैं जोत के।
आम पन्ना, अच्छा।
आम का पना, हाँ। ये ना भोपाल में ये नहीं, इसके पापा ने सिखाया था मन्नू।
पापा बनाते हैं, मम्मी पीती है।
ये भोपाल में रहे करते थे ना पहला, ਜਦ ਪੜਨ ਗਏ ਵੇ ਤੇ ਉੱਥੇ ਬਣਾ ਕੇ ਬਣਾ ਕੇ ਪੀਂਦੇ ਹੋਣੇ ਆਮ ਕਾ ਪੰਨਾ, ਹਨਾ। ਉਹ ਮੈਂ ਵੀ ਪੀ ਆਇਆ। ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆਂ। ਵਲੋਗ ਹੋ ਗਿਆ ਲੰਬਾ ਜ਼ਿਆਦਾ, ਹਨਾ। ਤੇ ਲਾਈਕ, ਕਮੈਂਟ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਹਨਾ। ਬਾਏ ਜੀ, ਟੇਕ ਕੇਅਰ। ਗੱਡੀ ਖੜੀ ਹੈ ਸਾਡੀ ਸਾਹਮਣੇ, ਚੱਲਦੇ ਆਂ। ਫਿਲਹਾਲ ਬੈਠੀਏ ਆਪਣੀ ਆਪਣੀ ਸੀਟਾਂ ਤੇ। ਮਿਲਦੇ ਆਂ ਜੀ ਨੈਕਸਟ ਵਲੋਗ ਦੇ ਵਿੱਚ। ਗਾਏਂ ਆ ਗਈ ਹੈ। गाय हमारी माता है, आगे हमें कुछ नहीं आता है। ਆਪਾਂ ਦੂਏ ਪਾਸੇ ਨੂੰ ਆਏਂਗੇ।
हम दूए पासे ਨੂੰ बैठेंगे। आजा पुत्त, पापा ਦੇ ਵਿੱਚ बैठ भी गए। हाँ, गौ माता आ गई। कुछ नहीं कहने की गौ माता। चलो चलो चलो, नहीं कुछ नहीं कहती, आजा। हट, आजो
हटो हटो ना करो।
रुपेंजल, आजा, बैठ के ਅੱਗੇ। ਨਹੀਂ, ਕੁਛ ਨਹੀਂ ਕਹਿੰਦੀ ਹੈਗੀ, ਕੁਛ ਨਹੀਂ ਕਹਿੰਦੀ ਹੈ।
ਆ ਗੋ ਮਾਤਾ
ਓਹੋ, ਮੈਂ ਡਰ ਗਈ, ਉਹ ਖਾਣ ਗਈ ਹੈ ਨਾ। ਪਰ
ਬੜੇ ਅੰਬ ਵੀ।
ਬਾਏ ਜੀ, ਟੇਕ ਕੇਅਰ ਸਾਰਿਆਂ ਨੂੰ। ਹਨਾ, ਵਲੌਗ ਦਾ ਕਰਦੇ ਐਂਡ ਤੇ ਬੈਠ ਗਏ, ਗਰਮੀ ਬਹੁਤ ਜ਼ਿਆਦਾ। ਸੇਫ ਰਹੋ, ਘਰ ਕੇ ਵਿੱਚ ਰਹੋ, ਗਰਮੀ ਹੈ ਨਾ, ਗਰਮੀ ਕੇ ਵਿੱਚ ਕਿਤੇ ਨਾ ਬਾਹਰ ਨਿਕਲੋ, ਆਪਣੇ ਘਰ ਆਰਾਮ ਕਰੋ ਸਾਰੇ ਜਣੇ। ਵੈਸੇ ਚਲੋ ਅਸੀਂ ਘੁੰਮ ਲਏ, ਠੀਕ ਹੈ ਇੱਕ ਦਿਨ। ਆ ਪਿੱਛੇ ਅੰਬ ਦਿਖਾਈ ਜਾ ਰਹੀ ਹੈ, ਕੁੜੀ ਕਹਿ ਰਹੀ ਮੇਰੇ ਅੰਬ ਲੈ ਲਓ ਕੋਈ, ਇਹ ਕਹਿ ਰਹੀ ਅੰਬ ਲੈ ਲਓ ਪਿੱਛੇ ਕੋਈ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਜੀ, ਟੇਕ ਕੇਅਰ। ਹਾਂ, ਦੀਦੀ ਕਹਿ ਰਹੇ ਬਾਏ ਔਰ ਰੁਪੈਂਜਲ ਗਾ ਰਹੀ ਹੈ ਗਾਣੇ
Bye.
ਇਹ ਦੇਖ ਕੜੀ ਪੱਤਾ ਕਿੰਨਾ ਲੱਗਿਆ ਵਾ।
ਜੀ। ਇਹ ਨਾ ਮੋੜ ਕੋੜ ਬਹੁਤ ਆ ਰਸਤੇ ਦੇਖਣੇ ਹੈ।
ਕੜੀ ਪੱਤਾ ਹੈ ਜਲਦੀ ਲਾ ਬੋਲਣਾ ਹੈ
ਹਾਂ, ਇਹ ਕਿੰਨਾ ਹੋ ਰਿਹਾ ਕੜੀ ਪੱਤਾ ਉਰੇ, ਤੋੜ ਲੈਂਦੇ ਥੋੜਾ ਜਿਹਾ,
ਇਹ ਦੇਖ ਕੀ ਕਰਨਾ ਤਾਂ
ਸਬਜੀ ਸੁਬਜੀ ਮਾ ਪੈ ਜਾਏ ਆ, ਸਬਜੀ ਵਧੀਆ ਬਣਾਏ ਆ।
ਆਪਣੀ ਰੂੜੀ ਰੂੜੀ ਭਲਾ ਦੇ ਦਰਖਤ।
ਲੋ ਜੀ, ਰਸਤਾ ਦੇਖੋ, ਰਸਤਾ ਕਿੰਨੇ ਮੋੜ ਕੋੜ ਹੈ ਔਰ ਛੋਟੀ ਜੀ ਸੜਕ ਹੈ ਬਿਲਕੁਲ, ਹਨਾ, ਰਸਤੇ ਕੇ।
ਕਿਆ ਬਈ,
Bye guys. Bye. Bye.
Like, comment, subscribe ਬੋਲੋ।
Like जरूर करना, कमेंट एंड सब्सक्राइब भी जरूर करना, शेयर भी करना।
हाँ, क्योंकि हाँ, क्योंकि तृप्ति मिलती रहेगी हमें। तृप्ति अपनी वो वीडियो भेज देगा मेरे को, अपने जो भी जिस तरह घूमने जा रही है, मैं पा दे करूंगी अपने व्लॉग में।
ਇਹ ਦੇਖ ਕਿਤਨਾ ਹੋ ਰਿਹਾ ਹੈ।
ਠੀਕ ਹੈ ਜੀ, ਬਾਏ, ਟੇਕ ਕੇਅਰ ਸਾਰੇ ਜਣੇ, ਹਨਾ, ਤੇ ਸੇਫ ਰਹੋ, ਗਰਮੀ ਤੇ ਬਚੇ ਰਹੋ।
ठीक है भैया, अब इस काम पे लगना है।
ਹਾਂ।
ਨਾ ਮੇਰੇ ਤਾਂ ਹੈ ਜੀ ਮਾਇਓ।